ਤਾਂ ਦੋਸਤੋ, ਸ਼ਾਮ ਦੇ ਲਗਭਗ 7 ਵੱਜ ਚੁੱਕੇ ਆ ਔਰ ਆਪਾਂ ਹੈਗੇ ਜੀ 52 ਗੇਟ ਤੇ, ਤੇ ਪਾਣੀ ਦਾ ਲੈਵਲ ਤੁਸੀਂ ਦੇਖ ਹੀ ਲਿਆ ਹੈ, ਬਹੁਤ ਜ਼ਿਆਦਾ ਹੈ। ਔਰ ਇਹ ਪਾਣੀ ਦਾ ਲੈਵਲ ਜਿੰਨੀ ਦੇਰ ਤੱਕ ਘਟੇਗਾ ਨਹੀਂ, ਓਨੀ ਦੇਰ ਤੱਕ ਬਿਆਸ ਦਰਿਆ ਦੇ ਲਾਗੇ ਲੱਗਦੇ ਜਿਹੜੇ ਪਿੰਡ ਹੈਗੇ, ਚਾਹੇ ਉਹ ਹਿਮਾਚਲ ਦੇ ਹੋਣ ਜਾਂ ਪੰਜਾਬ ਦੇ, ਉਹਨਾਂ ਨੂੰ ਰਾਹਤ ਨਹੀਂ ਮਿਲੇਗੀ, ਕਿਉਂਕਿ ਵਾਟਰ ਲੈਵਲ ਜਿਹੜਾ ਹੈ ਉਹ ਡੇ ਬਾਈ ਡੇ ਇਨਕਰੀਜ਼ ਹੀ ਹੋ ਰਿਹਾ, ਕਿਉਂਕਿ ਬਾਰਿਸ਼ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ। ਤਸਵੀਰਾਂ ਨੇ, ਮੈਂ ਬਾਰ-ਬਾਰ ਦੱਸ ਰਿਹਾ ਕਿ ਅੱਜ ਦੀ ਅਪਡੇਟ ਹੈਗੀ ਹੈ 31/8/2025 ਦੀ ਸ਼ਾਮ 7 ਵਜੇ ਦੀ, ਤੇ 52 ਗੇਟਾਂ ਤੋਂ ਬਹੁਤ ਬਹੁਤ ਜ਼ਿਆਦਾ ਲੈਵਲ ਤੇ ਜਿਹੜਾ ਪਾਣੀ ਹੈ, ਜਿੰਨਾ ਕੱਲ੍ਹ ਸੀਗਾ ਓਨਾ ਹੀ ਪਾਣੀ ਦਾ ਲੈਵਲ ਅੱਜ ਹੈ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਬੀਤੇ 24 ਘੰਟੇ 'ਚ ਇੰਨਾ ਹੀ ਪਾਣੀ ਜਿਹੜਾ ਹੈ ਉਹ ਬਿਆਸ ਦਰਿਆ 'ਚ ਛੱਡਿਆ ਜਾ ਰਿਹਾ ਔਰ ਆਉਣ ਵਾਲੇ ਟਾਈਮ 'ਚ ਹੋਰ ਪਾਣੀ ਛੱਡਿਆ ਜਾ ਸਕਦਾ ਹੈ, ਕਿਉਂਕਿ ਜਿਹੜੇ ਫਲੱਡ ਗੇਟ ਹੈ ਪੌਂਗ ਡੈਮ ਦੇ ਹਜੇ ਵੀ ਖੁੱਲ੍ਹੇ ਹੋਏ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ 52 ਗੇਟਸ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਨਾ, ਇਹ ਕੱਲ੍ਹ ਦਾ ਤੇ ਅੱਜ ਦਾ ਜਿਉਂ ਦਾ ਤਿਉਂ ਹੀ ਹੈ। ਸਗੋਂ ਮੈਨੂੰ ਕੱਲ੍ਹ ਨਾਲੋਂ ਵੀ ਜ਼ਿਆਦਾ ਪਾਣੀ ਲੱਗ ਰਿਹਾ ਇਸ ਟਾਈਮ ਕਿ ਵਾਟਰ ਲੈਵਲ ਤੁਸੀਂ ਦੇਖ ਸਕਦੇ ਹੋ ਕਿ ਕੱਲ੍ਹ ਇਹ ਵਾਲੀ ਸਾਈਡ ਜਿਹੜੀ ਸੀਗੀ ਨਾ, ਇੱਧਰ ਪਾਣੀ ਘੱਟ ਸੀਗਾ, ਲੇਕਿਨ ਅੱਜ ਇੱਧਰ ਵਾਲੇ ਗੇਟ ਵੀ ਖੋਲ੍ਹ ਦਿੱਤੇ ਗਏ ਆ ਤੇ ਇੱਧਰ ਵੀ ਪਾਣੀ ਜਿਹੜਾ ਹੈ ਓਨੇ ਹੀ ਫਲੋ ਨਾਲ ਚੱਲ ਰਿਹਾ ਜਿੰਨਾ ਕਿ ਪਰਲੀ ਸਾਈਡ ਫਲੋ ਦੇ ਨਾਲ ਚੱਲ ਰਿਹਾ। ਕਿ ਸਾਹਮਣੇ ਬਿਆਸ ਦਰਿਆ ਹੈ ਔਰ ਇਹ ਸਾਰਾ ਜਿੰਨਾ ਤੁਸੀਂ ਦਾਇਰਾ ਦੇਖ ਰਹੇ ਹੋ, ਇਹ ਪੂਰਾ, ਇਹ ਸਾਰਾ ਬਿਆਸ ਦਰਿਆ ਹੈ, ਜਿਹਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਹੈ ਨਾ ਜਿਹੜਾ, ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਹ ਇਕੱਠਾ ਹੋ ਚੁੱਕਿਆ ਹੁਣ ਇਸ ਟਾਈਮ। ਔਰ ਅੱਜ ਤਰੀਕ ਹੈਗੀ ਹੈ ਜੀ 31/8/2025 ਤੇ ਇਹ ਅੱਜ ਦਾ ਸਟੇਟਸ ਹੈਗਾ ਜੀ ਵਾਟਰ ਲੈਵਲ ਦਾ। ਤੋ ਇਹ ਇੱਧਰੋਂ 1, 2, 3, 4, 5, 6, 7, ਸੱਤ ਗੇਟ ਇੱਧਰ ਸਾਈਡ ਵਾਲੇ ਬੰਦ ਹੈਗੇ ਆ। ਔਰ ਇਸ ਤੋਂ ਬਾਅਦ ਜਿਹੜੇ ਹੈਗੇ ਆ ਟੋਟਲ ਜਿਹੜੇ ਆ ਗੇਟਸ ਹੈਗੇ ਆ ਐਂਡ ਤੱਕ, ਉਹ ਸਾਰੇ ਗੇਟ ਖੁੱਲ੍ਹੇ ਹੋਏ ਆ। ਔਰ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਤੇਜ਼ ਵਹਾਅ, ਇੰਨਾ ਪਾਣੀ ਜਾ ਰਿਹਾ ਹੈ, ਕਿਤੇ ਨਾ ਕਿਤੇ ਇਫੈਕਟ ਕਰੇਗਾ ਬਿਆਸ ਦਰਿਆ ਦੇ ਲਾਗੇ ਲੱਗਦੇ ਪਿੰਡਾਂ ਨੂੰ, ਚਾਹੇ ਉਹ ਹਿਮਾਚਲ ਦੇ ਹੋਣ ਜਾਂ ਪੰਜਾਬ ਦੇ ਹੋਣ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮੌਸਮ ਤਾਂ ਬਹੁਤ ਹੀ ਵਧੀਆ ਲੱਗ ਰਿਹਾ, ਬਟ ਹਾਂ, ਕਿਤੇ ਨਾ ਕਿਤੇ ਜਿਹੜਾ ਪਾਣੀ ਹੈ ਇਹ ਨੁਕਸਾਨ ਕਰ ਰਿਹਾ, ਇਸ ਲਈ ਇਹ ਮੌਸਮ ਵਧੀਆ ਹੋਣਾ ਬਹੁਤ ਹੀ ਬੇਮਾਇਨੇ ਗੱਲ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਸਿਚੁਏਸ਼ਨ ਸਾਰੀਆਂ ਨਾਰਮਲ ਹੋਣ, ਤਾਂ ਜੋ ਲੋਕਾਂ ਦੀ ਲਾਈਫ ਜਿਹੜੀ ਆ ਨਾਰਮਲ ਹੋ ਸਕੇ।